ਇਹ ਇਮਲੀ ਦਾ ਪੇੜ ਲੱਗਿਆ ਇੱਥੇ ਗੁਰਦੁਆਰਾ ਗੁਰੂ ਨਾਨਕ ਧਾਮ ਦੇ ਵਿੱਚ। ਇੱਧਰ ਨਿਸ਼ਾਨ ਸਾਹਿਬ ਹੈਗਾ ਤੇ ਇੱਧਰ ਫਿਰ ਗੁਰਦੁਆਰਾ ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ ਗੁਰੂ ਨਾਨਕ ਤੂੰ ਹੀ ਨਿਰੰਕਾਰ। ਇੱਧਰ ਜਿਹੜਾ ਗੁਰਦੁਆਰਾ ਗੁਰੂ ਘਰ ਹੈਗਾ ਇੱਥੇ। ਅੰਦਰ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਗੁਰਦੁਆਰਾ ਗੁਰੂ ਨਾਨਕ ਧਾਮ। ਅੱਜ ਕੱਲ੍ਹ ਇੱਥੇ ਨਾ ਉਹ ਚੱਲ ਰਹੀ ਹੈਗੀ ਹੈ, ਥੋੜ੍ਹਾ ਬਹੁਤ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈਗਾ। ਦਰਬਾਰ ਅੰਦਰ ਹੈਗਾ ਮਹਾਰਾਜ ਦਾ। ਇੱਥੇ ਬਾਹਰ ਇਤਿਹਾਸ ਵੀ ਲਿਖਿਆ ਹੋਇਆ ਹੈਗਾ, ਜੀ ਆਇਆਂ ਨੂੰ, ਸਾਰਾ ਕੁਝ ਬਣਿਆ ਹੋਇਆ ਹੈ। ਅੰਦਰ ਮਹਾਰਾਜ ਦਾ ਪ੍ਰਕਾਸ਼ ਹੈਗਾ। ਇਹ ਕਾਰਪਟ ਦੀ ਸੇਵਾ ਹੋ ਰਹੀ, ਕਾਰਪਟ ਚੇਂਜ ਹੋ ਰਿਹਾ ਹੈਗਾ। ਇਹ ਮਹਾਰਾਜ ਦਾ ਪ੍ਰਕਾਸ਼ ਹੈਗਾ ਅੰਦਰ। ਸ਼ੀਸ਼ਾ ਲੱਗਿਆ, ਇੱਥੋਂ ਐਂਟਰ ਕਰਨਾ ਪੈਂਦਾ ਆ। ਉੱਥੇ ਕਾਰਪਟ ਚੱਕ ਤੇ ਪੁਰਾਣੇ ਵਾਲੇ ਸੀ, ਨਵੇਂ ਕਾਰਪਟ ਵਿਛਾਏ ਜਾਣਗੇ ਹੁਣ ਇੱਥੇ। ਇੱਥੇ ਪ੍ਰਕਾਸ਼ ਮਹਾਰਾਜ ਦਾ ਹੈਗਾ। ਕਾਰਪਟ ਦੀ ਸੇਵਾ ਹੋ ਰਹੀ ਹੈ, ਰੈਨੋਵੇਸ਼ਨ ਚੱਲ ਰਹੀ ਹੈਗੀ ਹੈ। ਆਜੋ, ਅੰਦਰ ਆਜੋ। ਇਹ ਸੀਗਾ ਜੀ ਦਰਬਾਰ ਦਾ ਅੰਦਰ ਦਾ ਹਿੱਸਾ, ਤੁਹਾਨੂੰ ਦਿਖਾਤਾ ਹੈਗਾ। ਸਵੇਰੇ ਹੋ ਗਿਆ ਸੀਗੇ, ਮਤਲਬ ਕਿ ਆਸਾ ਦੀ ਵਾਰ ਤਾਂ ਨਹੀਂ ਹੁੰਦੀ ਇੱਥੇ, ਕੀਰਤਨ ਨਹੀਂ ਹੁੰਦਾ, ਹਾਲਾਂਕਿ ਕੀਰਤਨ ਹੁੰਦੇ, ਸਾਜ਼ ਪਏ ਨੇ ਇੱਥੇ, ਬਟ ਇਹ ਵੀ ਸਵੇਰੇ ਪਾਠ, ਨਿਤਨੇਮ ਦਾ ਪਾਠ ਹੋ ਕੇ ਅਰਦਾਸ ਹੋ ਚੁੱਕੀ ਹੈਗੀ ਹੈ। ਤੇ ਹੁਣ ਅੱਜ ਅਸੀਂ ਇੱਥੋਂ ਨਿਕਲਾਂਗੇ। ਜਿਹੜਾ ਇਹ ਹਾਈਵੇ ਆ ਰਿਹਾ ਹੈਗਾ, ਇਹ ਨੈਸ਼ਨਲ ਹਾਈਵੇ 536 ਹੈਗਾ, ਰਮੇਸ਼ਵਰਮ ਤੋਂ ਆ ਰਿਹਾ ਹੈਗਾ ਔਰ ਅੱਗੇ ਇਹ ਚੇਨਈ ਨੂੰ ਜਾਂਦਾ ਹੈਗਾ। ਇਹ ਹਾਈਵੇ ਹੈਗਾ, ਇਹ ਨੈਸ਼ਨਲ ਹਾਈਵੇ 536 ਹੈਗਾ, ਚੇਨਈ ਨੂੰ ਜਾਂਦਾ ਹੈਗਾ ਇਹ। ਇੱਥੇ ਇੱਕ ਸ਼੍ਰੀ ਵਨੀਥਾ ਬੇਕਰੀ ਕਰਕੇ ਹੈਗਾ ਰੈਸਟੋਰੈਂਟ। ਇੱਥੇ ਬ੍ਰੇਕਫਾਸਟ ਕਰਨ ਲੱਗੇ। ਸਵੇਰੇ ਇੱਥੋਂ ਗੁਰੂ ਘਰ ਤੋਂ ਨਿਕਲੇ ਸੀ, ਬ੍ਰੇਕਫਾਸਟ ਨਹੀਂ ਸੀ ਕਰਿਆ, ਇੱਥੇ ਬ੍ਰੇਕਫਾਸਟ ਕਰਦੇ ਹਾਂ ਹੁਣ। ਸਵੇਰੇ ਗੁਰਦੁਆਰਾ ਗੁਰੂ ਨਾਨਕ ਧਾਮ ਰਮੇਸ਼ਵਰਮ ਤੋਂ ਅਸੀਂ ਨਿਕਲ ਗਏ ਸੀਗੇ। ਉੱਥੇ ਮੀਂਹ ਪੈ ਰਿਹਾ ਸੀ ਸਵੇਰੇ। ਅਸੀਂ ਬਹੁਤ ਮਤਲਬ ਕਿ ਉੱਥੇ ਵੀਡੀਓ ਨਹੀਂ ਬਣਾ ਪਾਏ। ਆਹ ਜਿਹੜਾ ਹਾਈਵੇ ਆ ਰਿਹਾ ਚੱਲਿਆ ਇੱਧਰ, ਆ ਹਾਈਵੇ ਚੱਲ ਰਿਹਾ ਹੈਗਾ, ਇਹ ਰਮੇਸ਼ਵਰਮ ਤੋਂ ਆ ਰਿਹਾ, ਨੈਸ਼ਨਲ ਹਾਈਵੇ 536 ਹੈਗਾ ਔਰ ਅੱਗੇ ਇਹ ਚੇਨਈ ਨੂੰ ਜਾ ਰਿਹਾ ਹੈਗਾ ਇੱਧਰ ਨੂੰ, ਇੱਧਰ ਨੂੰ ਇਹ ਚੇਨਈ ਨੂੰ ਜਾ ਰਿਹਾ ਹੈਗਾ ਹਾਈਵੇ। ਔਰ ਇਸ ਹਾਈਵੇ ਤੇ ਹੈਗਾ ਰੈਸਟੋਰੈਂਟ ਇੱਕ, ਔਰ ਇੱਥੇ ਇਹਦਾ ਰੈਸਟੋਰੈਂਟ ਦਾ ਨਾਮ ਹੈਗਾ ਵਨੀਥਾ ਬੇਕਰੀ ਐਂਡ ਰੈਸਟੋਰੈਂਟ ਕਰਕੇ ਹੈਗਾ। ਇਹ ਔਨ the road ਹੀ ਆ ਜਾਂਦਾ ਹੈਗਾ। ਅਸੀਂ ਵੀ ਸਰਚ ਹੀ ਮਾਰਿਆ ਹੈਗਾ, ਸਾਨੂੰ ਵੀ ਪਤਾ ਨਹੀਂ ਸੀਗਾ, ਕਿਉਂਕਿ ਇੱਧਰ ਲੋਕਲ ਬੰਦਾ ਹਿੰਦੀ ਚੰਗੀ ਤਰ੍ਹਾਂ ਜਾਣਦਾ ਵੀ ਨਹੀਂ ਹੈਗਾ ਔਰ ਰਿਮੋਟ ਏਰੀਆ ਹੈਗਾ ਤਾਮਿਲਨਾਡੂ ਦਾ, ਸਭ ਤੋਂ ਬੈਕ ਸਾਈਡ ਐਨ ਬਿਲਕੁਲ ਐਂਡ ਤੇ ਰਹਿੰਦਾ ਹੈ, ਕਿਨਾਰੇ ਤੇ ਸਮੁੰਦਰ ਦੇ। ਇਹ ਵਾਲਾ ਏਰੀਆ ਹੈਗਾ ਇਹਦਾ ਇਹ। ਔਰ ਇੱਥੇ ਦੇਖਦੇ ਹਾਂ ਕਿ ਬ੍ਰੇਕਫਾਸਟ ਇਹਨਾਂ ਨੇ ਕਿਆ ਕਿਆ ਇੱਥੇ ਹੈ, ਕਿਆ ਮਿਲੇਗਾ, ਕਿਆ ਨਹੀਂ ਮਿਲੇਗਾ। ਸੰਗਤ ਸਾਰੀ ਅੰਦਰ ਜਾ ਕੇ ਬਹਿ ਗਈ ਹੈ, ਦੇਖਦੇ ਹਾਂ ਚੱਲ ਕੇ ਅੰਦਰ ਕਿਆ ਇਹ ਬਣਾਇਆ ਇਹਨਾਂ ਨੇ। ਇਹਦੇ ਅੰਦਰ ਇਹਨਾਂ ਨੇ ਇੱਥੇ ਕੇਕ ਵੀ ਰੱਖੇ ਹੋਏ ਨੇ, ਫਰਿੱਜ ਦੇ ਵਿੱਚ ਵੀ ਨੇ ਕੇਕ। ਇਹ ਕੇਕ ਇਸ ਤਰ੍ਹਾਂ ਦੇ ਨੇ ਇੱਥੇ, ਇਹ ਇਦਾਂ ਦੇ ਕੇਕ ਇੱਥੇ ਅਵੇਲੇਬਲ ਨੇ। ਇਹਨਾਂ ਦੇ ਕੇਕ ਇਸ ਤਰ੍ਹਾਂ ਦੇ ਹੁੰਦੇ ਨੇ, ਇਹਨਾਂ ਦੇ ਇੱਥੇ ਕੇਕ ਬਣਾਉਂਦੇ ਨੇ। ਜੇ ਆਪਾਂ ਇਹਨਾਂ ਦੀ ਮਠਿਆਈਆਂ ਦੇਖੀਏ ਤਾਂ ਇਹਨਾਂ ਕੋਲ ਇਦਾਂ ਦੀਆਂ ਹੈ।
ਇਹ ਘੇਵਰ ਜਾਂ ਕੁਛ ਲੱਗਦਾ ਢੋਕਲਾ।
ਇਹਨਾਂ ਦੀਆਂ ਮਠਿਆਈਆਂ, ਇਹਨਾਂ ਦੀਆਂ ਮਠਿਆਈਆਂ ਹੈਗੀਆਂ ਇਦਾਂ ਦੀਆਂ।
ਆਰਡਰ ਦਾ ਤਾਂ ਪਤਾ ਨਹੀਂ।
ਇਦਾਂ ਦੀਆਂ ਮਠਿਆਈਆਂ ਇਹਨਾਂ ਕੋਲ ਹੈਗੀਆਂ।
ਉਹ ਬਾਲੂਸ਼ਾਹੀ ਲੱਗਦੀ ਆ।
ਅਮਰਤੀ ਇਹਨਾਂ ਦੀ ਡਿਫਰੈਂਟ ਹੈ।
ਅਮਰਤੀ ਆ।
ਇਹਨਾਂ ਦੀ ਅਮਰਤੀਆਂ ਇਦਾਂ ਦੀਆਂ।
ਪਹਿਲਾਂ ਜੀ ਆਰਡਰ ਦੇ ਦਿਓ।
ਉਹ ਕਿੱਥੇ ਹੈ, ਕਿੱਥੇ ਇਹਨਾਂ ਦੇ ਬੰਦਾ, ਕਿੱਥੇ ਇਹਨਾਂ ਦਾ?
ਜੋ ਹੈ ਬਣਵਾਇਆ ਬਸ, ਡੋਸਾ ਡੂਸਾ ਜੋ ਵੀ ਹੈ, ਪਨੀਰ ਡੋਸਾ, ਮਸਾਲਾ ਡੋਸਾ ਜੋ ਵੀ ਹੈ।
ਪੁੱਛ ਲੈਂਦਾ ਉਹਨੂੰ ਮੈਂ ਕਿਆ ਬਣਾਊਂਗਾ। भाई जी, ब्रेकफास्ट में क्या मिलेगा? ब्रेकफास्ट में क्या मिलेगा?
ब्रेकफास्ट में डोसा।
डोसा, ओनली डोसा। एक पनीर डोसा बनाओगे क्या?
पनीर डोसा।
कौन सा डोसा, which one?
पोड़ी डोसा मिलेगा आपको, ऑनियन डोसा मिलेगा, ऑनियन उत्तपम मिलेगा।
आलू वाला, आलू वाला मिलेगा?
कितना?
आलू वाला, आलू वाला, आलू वाला।
आलू वाला नहीं है।
मसाले वाला, मसाला डोसा।
खलास हो गया ना मसाला।
मसाला।
मसाला नहीं, ओनली डोसा।
ओनली डोसा है।
पोड़ी डोसा मिलेगा ऐसे वाला।
दिखा दो जरा।
डोसा बना के इसमें ये पोड़ी डालेगा।
ਸਿੰਪਲ ਡੋਸਾ।
सिंपल डोसा है, मसाला नहीं है।
मसाला नहीं, उसके साथ सांभर चटनी मिलेगा।
सांभर चटनी मिलेगा।
सांभर मिलेगा, दो चटनी मिलेगा।
उपम बनाते हो, उपम?
नहीं नहीं, वो सब नहीं है।
वो बनाते नहीं, उपम नहीं बनाते आप। चलो फिर ऐसा करो।
अंदर बैठो।
हाँ, वो डोसा दे दो आप, सात डोसे दे दो।
नहीं, आप मैं उत्तपम
ये ऑनियन, हाँ, ये है।
उत्तपम कर दिया एक
नहीं, उपमा, उपमा तो कह रहे हैं नहीं है।
और ना।
उपमम तो ठीक, उपमम वो बोल रहा
हाँ, एक उत्तपम, पांच डोसा।
नहीं, उपमम है।
हाँ, है।
ਹਾਂ, ਉਪਮ ਪੁੱਛੋ, ਬਾਕੀਆਂ ਨੂੰ ਪੁੱਛੋ, ਡੋਸਾ ਖਾਣਾ ਕਿ ਉਪਮ ਖਾਣਾ, ਬਾਕੀਆਂ ਨੂੰ ਪੁੱਛੋ।
ਜੋ ਮੇਰਾ ਸਾਰਾ का ਇੱਕ।
ਪੁੱਛੋ, ਪੁੱਛੋ ਯਾਰ, ਇੱਕ ਵਾਰ ਪੁੱਛੋ।
ਉਹ ਭੈਣ ਜੀ, ਉਪਮਾ ਨੂੰ ਕਹਿ ਰਹੀ ਸੀ, ਕਿਹੜੀ ਛੋਟੀ ਵਾਲੀ।
ਕਿਆ ਕਹਿੰਦੀ ਤੀ? ਉਪਮਾ ਪੁੱਛ ਲੈਣਾ ਵਾ। ਭੈਣ ਜੀ, ਕਿਆ ਖਾਓਗੇ? ਡੋਸਾ ਖਾਓਗੇ, ਉਪਮਾ ਖਾਓਗੇ? ਇਹਨਾਂ ਕੋਲ ਨਾ ਪਲੇਨ ਡੋਸਾ ਵੀ ਨਹੀਂ ਹੈਗਾ, ਮਸਾਲਾ ਵੀ ਨਹੀਂ ਹੈਗਾ। ਓਨੀਅਨ ਡੋਸਾ।
ਡੋਸਾ ਤਾਂ ਉਹਨੇ ਕਿਹਾ ਹੈਗਾ।
ਡੋਸਾ ਤਾਂ ਕਿਹਾ, ਓਨੀਅਨ ਮਿਲੂਗਾ ਜਾਂ ਪਲੇਨ ਡੋਸਾ ਮਿਲੂਗਾ?
ਓਕੇ।
ਜਾਂ ਫਿਰ ਉਪਮਮ ਕਿਆ ਹੁੰਦਾ ਉਹ?
ਉਤਪਮ।
ਹਾਂ।
ਉਪਮਾ ਵੀ ਹੋਣਾ, ਉਤਪਮ ਵੀ ਹੋਣਾ। ਉਹ ਜਿਹੜਾ ਉੱਥਾ ਖਾਇਆ ਤਾਂ ਉਹ ਸੋਹਣਾ ਢਿੱਡ ਭਰਿਆ ਗਿਆ।
ਉਹ ਕੀ ਚੀਜ਼ ਹੁੰਦੀ ਹੈ ਉਹ?
ਉਹ ਉਤਪਮ ਹੀ ਹੋਣਾ।
ਉਤਪਮ ਹੁੰਦਾ ਉਹ?
ਉਹ ਉਤਪਮ ਤਾਂ ਜਿਹੜਾ ਹਾਂ, ਉਹ ਪਹਿਲਾਂ ਉਹ ਸਵਾਦ ਤਾਂ।
ਸੱਤ ਬਣਾ ਲਵਾਂ, ਕਹਿ ਦੇਵਾਂ ਸਾਰਿਆਂ ਲਈ?
ਹਾਂ, ਉਹ ਕਹਿ ਦਿਓ ਜੀ, ਕਹਿ ਦੋ।
<laughs> बना देना, वही बना देना, 7। उपमम बोलते ना, उपमम, उत्तपम, उत्तपम। हाँ, वो अच्छा होता, अच्छा बनता ना वो। हाँ, वो बना दो 7। हाँ, मैं अंदर ही बैठ रहा हूँ, आ रहे हैं, आ रहे हैं, आ रहे हैं। ਹੁਣ ਇੱਧਰ ਕਿਹਾ ਵੀ ਥਾਲੀਆਂ ਥੂਲੀਆਂ ਦਾ ਸਿਸਟਮ ਹੈ ਨਹੀਂ ਇੱਥੇ, ਤੇ ਕੇਲੇ ਦੇ ਪੱਤਿਆਂ ਦਾ ਹੀ ਹਿਸਾਬ ਕਿਤਾਬ ਹੈ ਇੱਥੇ। ਕੇਲਿਆਂ ਦੇ ਪੱਤਿਆਂ 'ਤੇ ਹੀ ਖਾਣਾ ਇੱਥੇ ਖਾਇਆ ਜਾਂਦਾ। ਤਾਮਿਲਨਾਡੂ ਦੇ ਵਿੱਚ ਕੇਲਿਆਂ 'ਤੇ ਹੀ ਖਾਣਾ ਖਾਇਆ ਜਾਂਦਾ। ਇਹ ਉਪਮ ਹੈਗਾ ਇੱਧਰ ਦਾ। ਇੱਕ ਡੋਸਾ ਹੁੰਦਾ ਇਹਨਾਂ ਦਾ, ਇੱਕ ਉਪਮ ਕਰਕੇ ਹੁੰਦਾ ਇਹਨਾਂ ਦਾ। ਇਹ ਡੋਸੇ ਨਾਲੋਂ ਵੈਸੇ ਜ਼ਿਆਦਾ ਠੀਕ ਹੈ। ਇਹਨਾਂ ਕੋਲ ਵੈਸੇ ਪਲੇਨ ਡੋਸਾ ਸੀਗਾ, ਬਾਕੀ ਹੁੰਦੇ ਨਹੀਂ। कटोरी में, कटोरी में, कटोरी में, कटोरी में, ਕਟੋਰੀ, ਕਟੋਰੀ, ਕਟੋਰੀ में। ਇੱਥੇ ਇੱਕ ਰਿਵਾਜ ਹੈਗਾ, ਸਵੇਰੇ ਸਵੇਰੇ ਤਮਿਲਨਾਡੂ 'ਚ ਦੁਕਾਨਾਂ ਦੇ ਅੱਗੇ ਇਹ ਰੰਗੋਲੀ, ਜਿੱਥੇ ਐਂਟਰੈਂਸ ਹੁੰਦੀ ਉੱਥੇ ਰੰਗੋਲੀ ਬਣਾਉਂਦੇ, ਇਹਨਾਂ ਦਾ ਰਿਵਾਜ ਹੈ ਇੱਥੇ। ਇਹ ਅਸੀਂ ਸਾਰੀ ਜਗ੍ਹਾ ਦੇਖਿਆ, ਰਮੇਸ਼ਵਰਮ ਦੇ ਵਿੱਚ ਵੀ ਸਵੇਰੇ ਸਵੇਰੇ ਇਹ ਨਾ ਆਪਣੀ ਦੁਕਾਨਾਂ ਜਦੋਂ ਖੋਲ੍ਹਦੇ ਆ ਤਾਂ ਇਹ ਸਭ ਤੋਂ ਪਹਿਲਾਂ ਰੰਗੋਲੀ ਬਣਾਉਂਦੇ ਹੈਗੇ ਆ ਦੁਕਾਨਾਂ ਦੇ ਮੂਹਰੇ। ਇਹ ਅਸੀਂ ਰਮੇਸ਼ਵਰਮ ਦੇ ਵਿੱਚ ਵੀ ਬਹੁਤ ਦੇਖਿਆ ਤੇ ਹੁਣ ਇਹ ਹਾਈਵੇ 536 ਤੇ ਵੀ ਅਸੀਂ ਦੇਖ ਰਹੇ ਹਾਂ ਇਹ ਚੀਜ਼ਾਂ। ਹੁਣ ਅਸੀਂ ਇੱਥੋਂ ਕਰ ਲਿਆ ਹੈਗਾ ਬ੍ਰੇਕਫਾਸਟ ਉਪਮ ਦਾ, ਹੁਣ ਅਸੀਂ ਇੱਥੋਂ ਨਿਕਲਾਂਗੇ। ਇਹ ਇੱਥੇ ਰਿਵਾਜ ਹੈਗਾ ਵੀ ਸਵੇਰੇ ਸਵੇਰੇ ਹੀ ਇਹ ਰੰਗੋਲੀ ਬਣਾਉਂਦੇ ਨੇ ਆਪਣੀ ਦੁਕਾਨਾਂ ਦੇ ਮੂਹਰੇ ਖੁੱਲ੍ਹਦੇ ਸਾਰ ਹੀ। ਜਿਹੜਾ ਇਹ ਹਾਈਵੇ ਆ ਰਿਹਾ ਹੈਗਾ, ਰਮੇਸ਼ਵਰਮ ਵਾਲੀ ਸਾਈਡ ਤੋਂ ਆ ਰਿਹਾ ਹੈਗਾ, ਨੈਸ਼ਨਲ ਹਾਈਵੇ ਹੈਗਾ ਬਹੁਤ। ਨੈਸ਼ਨਲ ਹਾਈਵੇ 336 ਤੋਂ ਬਾਅਦ ਅਸੀਂ ਨੈਸ਼ਨਲ ਹਾਈਵੇ 38 ਤੇ ਆ ਗਏ ਸੀਗੇ। ਇਹ ਹਾਈਵੇ ਹੈਗਾ, ਇੱਥੇ ਹੀ ਹਾਈਵੇ ਤੇ ਫਿਰ ਆਨੰਦਾਸ ਕਰਕੇ, ਸ਼੍ਰੀ ਆਨੰਦਾ ਕਰਕੇ ਇੱਕ ਹੋਟਲ ਸ਼੍ਰੀ ਆਨੰਦਾਸ ਕਰਕੇ ਹੈਗਾ ਇੱਥੇ। ਫਿਰ ਹੁਣ ਥੋੜ੍ਹਾ ਲੰਚ ਕਰਾਂਗੇ, ਲੰਚ ਕਰਕੇ ਇੱਥੋਂ ਨਿਕਲਾਂਗੇ ਫਿਰ ਅੱਗੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਤਸੰਗ ਸਭਾ, ਗੁਰੂ ਨਾਨਕ ਸਤਸੰਗ ਸਭਾ ਚੇਨਈ ਦੇ ਵਿੱਚ ਹੈਗਾ ਗੁਰਦੁਆਰਾ। ਗੁਰੂ ਨਾਨਕ ਸਾਹਿਬ ਦੀ ਉਦਾਸੀ ਨੂੰ ਸਮਰਪਿਤ ਇਹ ਗੁਰੂ ਘਰ ਹੈਗਾ। ਹਾਲਾਂਕਿ ਹਿਸਟੋਰੀਕਲ ਨਹੀਂ ਹੈ, ਪਰ ਉਹਨਾਂ ਦੀ ਉਦਾਸੀ ਨੂੰ ਸਮਰਪਿਤ ਇਹ ਗੁਰੂ ਘਰ ਹੈਗਾ ਚੇਨਈ ਦੇ ਵਿੱਚ। ਉਹ ਵਿਜ਼ਿਟ ਕਰਾਂਗੇ, ਇੱਥੇ ਲੰਚ ਕਰਕੇ ਨਿਕਲਾਂਗੇ। ਸ਼ਾਮ ਤੱਕ ਉਮੀਦ ਹੈ ਵੀ ਇੱਥੇ ਗੁਰੂ ਘਰ ਦੇ ਵਿੱਚ ਪਹੁੰਚ ਜਾਵਾਂਗੇ ਅਸੀਂ। ਸਵੇਰੇ ਅਸੀਂ ਗੁਰਦੁਆਰਾ ਗੁਰੂ ਨਾਨਕ ਧਾਮ ਰਮੇਸ਼ਵਰਮ ਤੋਂ ਚੱਲੇ ਸੀਗੇ ਤੇ ਤਾਮਿਲਨਾਡੂ ਦੇ ਕੁਝ ਸ਼ਹਿਰਾਂ ਚੋਂ ਹੁੰਦੇ ਹੋਏ ਅਸੀਂ ਸ਼੍ਰੀ ਗੁਰੂ ਨਾਨਕ ਸਤਸੰਗ ਸਭਾ ਗੁਰੂ ਘਰ, ਜਿਹੜਾ ਕਿ ਚੇਨਈ ਵਿਖੇ ਹੈਗਾ, ਇਹ GTT ਨਗਰ ਦੇ ਵਿੱਚ ਪੈਂਦਾ ਹੈਗਾ ਇਹ। ਇੱਥੇ ਰਹਿਣ ਦੀ ਵਿਵਸਥਾ ਵੀ ਹੈਗੀ ਹੈ। ਅੱਜ 31 ਤਰੀਕ ਹੋਣ ਕਰਕੇ ਕੱਲ੍ਹ ਈਸਵੀ ਕੈਲੰਡਰ ਦੇ ਮੁਤਾਬਕ ਨਵਾਂ ਸਾਲ ਚੜ੍ਹੇਗਾ ਤੇ ਗੁਰੂ ਘਰ ਦੇ ਵਿੱਚ ਕੀਰਤਨ ਦਰਬਾਰ ਹੈਗਾ। ਤੇ ਹੁਣ ਅਸੀਂ ਗੱਡੀ ਖੜ੍ਹੀ ਕਰੀ ਹੈ, ਕਮਰੇ ਇਹਨਾਂ ਤੋਂ ਲੈ ਰਹੇ ਹਾਂ ਅਸੀਂ। ਤੇ ਕਮਰੇ ਲੈਣ ਤੋਂ ਬਾਅਦ ਅਸੀਂ ਅੱਜ ਕੀਰਤਨ ਦਰਬਾਰ 'ਚ ਸ਼ਾਮਲ ਹੋਵਾਂਗੇ।
ਤੇ ਕੱਲ੍ਹ ਫਿਰ ਅਸੀਂ ਅੱਗੇ ਦੀ ਯਾਤਰਾ ਕਰਾਂਗੇ, ਤੁਹਾਡੇ ਨਾਲ ਸਾਰੀਆਂ ਗੱਲਾਂ ਵਿਚਾਰਾਂ ਵੀ ਕਰਾਂਗੇ, ਸਾਂਝੀਆਂ ਕਰਾਂਗੇ। ਔਰ ਇੱਥੇ ਪਹੁੰਚਣ ਲਈ ਕਿੰਨਾ ਕੁ ਦਿੱਕਤ ਆਉਂਦੀ ਹੈ, ਕਿਆ ਹਿਸਾਬ ਕਿਤਾਬ, ਸਾਰਾ ਕੁਛ ਅਸੀਂ ਬਾਅਦ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਹੁਣ ਤਾਂ ਅਸੀਂ ਪਹੁੰਚੇ ਹੀ ਹਾਂ ਅਤੇ ਪਹੁੰਚ ਕੇ ਸਿਰਫ ਰੂਮ ਲੈ ਰਹੇ ਹਾਂ। ਰੂਮ ਲੈ ਕੇ ਅਸੀਂ ਫਰੈਸ਼ ਹੋ ਕੇ ਗੁਰੂ ਘਰ 'ਚ ਸ਼ਾਮਲ ਹੋਵਾਂਗੇ ਔਰ ਨਵੇਂ ਸਾਲ ਦਾ ਜਿਹੜਾ ਕੀਰਤਨ ਦਰਬਾਰ ਆ, ਉਹ ਗੁਰੂ ਸਾਹਿਬ ਨਾਲ ਨਵਾਂ ਸਾਲ ਈਸਵੀ ਕੈਲੰਡਰ ਦੇ ਮੁਤਾਬਕ ਜੋ ਚੜ੍ਹ ਰਿਹਾ ਹੈਗਾ, ਉਹ ਮਨਾਵਾਂਗੇ। ਧੰਨਵਾਦ।